ਲਓ ਵੀ ਮਿੱਤਰੋ, ਲਾਲੀ ਇਲੈਕਟ੍ਰੋਨਿਕਸ ਭਾਈ ਰੂਪਾ ਕੋਲੇ ਪਹੁੰਚ ਚੁੱਕੇ, ਜਿਨ੍ਹਾਂ ਕਿ ਬਾਈਆਂ ਦਾ ਪੱਚੀ ਛੱਬੀ ਸਾਲ ਪੁਰਾਣਾ ਕੰਮ ਆ, ਜਦੋਂ ਕਿ ਆਪਣੇ ਕੈਸਟਾਂ ਚੱਲਦੀਆਂ ਹੁੰਦੀਆਂ ਸੀਗੀਆਂ, ਉਸ ਸਮੇਂ ਦਾ ਬਾਈ ਕੰਮ ਕਰਦੇ। ਤੇ ਬਾਈ ਬਹੁਤ ਹੀ ਤਕੜਾ ਸਿਸਟਮ ਤਿਆਰ ਕਰਦੇ। ਜਿਵੇਂ ਕਿ ਹੁਣ ਤੁਹਾਨੂੰ ਪਤਾ ਡਿਜੀਟਲ ਜ਼ਮਾਨਾ ਹੋ ਗਿਆ, ਡਿਜੀਟਲ ਜ਼ਮਾਨੇ ਦੇ ਵਿੱਚ ਬਲੂਟੁੱਥ ਹੋ ਗਿਆ, ਬਲੂਟੁੱਥ ਹੋ ਗਿਆ ਜਾਂ ਪੈਨ ਡਰਾਈਵ ਹੋ ਗਈ, ਉਸ ਦੇ ਹਿਸਾਬ ਨਾਲ ਸਿਸਟਮ ਤਿਆਰ ਕਰਦੇ ਆ ਬਾਈ, ਬਹੁਤ ਹੀ ਘੱਟ ਰੇਟ ਦੇ ਵਿੱਚ। ਬਹੁਤ ਹੀ ਪੁਰਾਣਾ ਕੰਮ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਵੀ ਕਿੰਨੇ ਦਾ ਸਿਸਟਮ ਤਿਆਰ ਕਿੰਨੇ ਦਾ ਸਿਸਟਮ ਤਿਆਰ ਹੁੰਦਾ ਬਾਈ ਲਗਭਗ ਇਹ?
ਹਾਂਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਇਹ ਜਿਹੜੇ ਸਿਸਟਮ ਆਪਣੇ ਆ ਵੱਡੇ ਹੈਗੇ, ਇਹ ਤਾਂ ਮੰਨ ਕੇ ਨੌਂ ਸਪੀਕਰ ਹੁੰਦੇ ਆ ਇਹ ਚ।
ਹਾਂਜੀ ਅੱਛਾ ਜੀ।
ਦੋ ਸਬਵੂਫਰ ਪੰਦਰਾਂ ਇੰਚੀ।
ਹਾਂਜੀ।
ਇਹ ਆਪਣੇ ਕੋਲ ਹੈਗਾ ਅਠਾਰਾਂ ਹਜ਼ਾਰ ਤੋਂ ਲੈ ਕੇ ਇੱਕੀ ਹਜ਼ਾਰ ਤੱਕ ਤਿਆਰ।
ਅਠਾਰਾਂ ਹਜ਼ਾਰ ਤੋਂ ਇੱਕੀ ਹਜ਼ਾਰ ਦੇ ਲਗਭਗ।
ਹਾਂ।
ਤੇ ਆ ਛੋਟਾ ਜੀ?
ਜਿਹੜਾ ਇਹ ਹੈਗਾ ਬਾਰਾਂ ਇੰਚੀ ਸਬ, ਦੋ ਸਬਵੂਫਰ ਹੈ ਇਹ ਚ।
ਅੱਛਾ ਜੀ।
ਪੰਜ ਸਪੀਕਰ ਹੈ।
ਹਾਂਜੀ।
ਇਹ ਸਿਸਟਮ ਆਪਣੇ ਕੋਲ ਤਿਆਰ ਹੈਗਾ ਤੇਰਾਂ ਹਜ਼ਾਰ ਤੋਂ ਲੈ ਕੇ ਸਾਢੇ ਸੋਲਾਂ ਹਜ਼ਾਰ ਰੁਪਏ ਤੱਕ।
ਸਾਢੇ ਸੋਲਾਂ ਹਜ਼ਾਰ ਤੱਕ।
ਫਿਰ ਆ ਗਿਆ ਸਿੰਪਲ ਬਾਰਾਂ ਇੰਚੀ ਸਬਵੂਫਰ।
ਹਾਂਜੀ।
ਇਹ ਚ ਦੋ ਕਲੇ ਵੂਫਰ ਲੱਗੇ ਹੋਏ ਆ।
ਹਾਂਜੀ।
ਇਹਦੀ ਕੀਮਤ ਹੈਗੀ ਪਚਾਨਵੇਂ।